ਸਾਰੇ ਸਾਥੀਆਂ ਨੂੰ ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ, ਜੈ ਵਾਲਮੀਕੀ, ਹਰ ਹਰ ਵਾਲਮੀਕੀ। ਸੋ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਮ ਦੇ ਉੱਪਰ ਜਿਹੜਾ ਹਸਪੀਟਲ, ਜਿਹੜਾ ਚੈਰੀਟੇਬਲ ਹਸਪੀਟਲ ਸੀਗਾ, ਜੋ ਕਾਫੀ ਚਿਰ ਤੋਂ ਜਿਹੜਾ ਚੱਲ ਰਿਹਾ ਸੀਗਾ, ਪਰ ਕੁਝ ਕਾਰਨਾਂ ਕਰਕੇ ਉਹਦੀ ਜਿਹੜੀ ਬੇਅਦਬੀ ਆ ਉਹ ਕੀਤੀ ਗਈ। ਇਹ ਜਿਹੜਾ ਹਸਪੀਟਲ ਸੀਗਾ, ਆਪਣੇ ਬੰਗੇ ਤੋਂ ਜਿਹੜਾ ਫਲਾਈਓਵਰ ਟੱਪ ਕੇ ਅੱਗੇ ਥਾਂਦੀਆਂ ਜਿਹੜਾ ਪਿੰਡ ਆ, ਉਸ ਦੇ ਉੱਪਰ ਰੋਡ ਦੇ ਉੱਪਰ ਨਾਲ ਹੀ ਜਿਹੜਾ ਸਥਿਤ ਸੀਗਾ। ਜਦੋਂ ਇਹ ਪਤਾ ਚੱਲਿਆ ਬਈ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ ਨਾਮ ਦੇ ਉੱਪਰ ਚੈਰੀਟੇਬਲ ਹਸਪੀਟਲ ਨੂੰ ਜਿਹੜੇ ਤਾਲੇ ਲਾਏ ਗਏ, ਤਾਲੇ ਲਾਉਣ ਵਾਲੇ ਕੌਣ ਸੀ? ਤਹਿਸੀਲਦਾਰ ਤੇ ਪੰਜਾਬ ਪੁਲਿਸ ਦੇ ਦੋ ਮੁਲਾਜ਼ਮ। ਪਰ ਅਫਸੋਸ ਦੀ ਗੱਲ ਆ ਵੀ ਸਾਡੇ ਜ਼ਿਲ੍ਹੇ ਦੇ ਜਿਹੜੇ ਐਸਐਸਪੀ ਆ ਨਵੇਂ ਸ਼ਹਿਰ ਤੇ ਅਤੇ ਡੀਸੀ ਨਵਾਂ ਸ਼ਹਿਰ, ਜੋ ਉਹਨਾਂ ਨੂੰ ਪਤਾ ਵੀ ਸੀਗਾ ਵੀ ਜੇਕਰ ਕਿਸੇ ਦੇ ਨਾਮ ਤੇ, ਨਿੱਜੀ ਨਾਮ ਤੇ ਹੁੰਦਾ, ਜੇਕਰ ਰਹਿਬਰਾਂ ਦੇ ਨਾਮ ਤੇ, ਸਤਿਗੁਰੂ ਰਵਿਦਾਸ ਮਹਾਰਾਜ ਦੇ ਨਾਮ ਤੇ ਨਾ ਹੁੰਦਾ, ਕਿਸੇ ਬੰਦੇ ਦੇ ਨਾਮ ਤੇ ਹੁੰਦਾ, ਚਲੋ ਫਿਰ ਤਾਂ ਤੁਸੀਂ ਸ਼ਰੇਆਮ ਜਿਹੜਾ ਉਹ ਤਾਲੇ ਲਾ ਸਕਦੇ ਵੀ ਸਾਨੂੰ ਲੋਨ ਜਿਹੜਾ ਉਹ ਨਹੀਂ ਦਿੱਤਾ। ਪਰ ਸਤਿਗੁਰਾਂ ਦੇ ਨਾਮ ਦੇ ਉੱਪਰ ਜਿਹੜਾ ਹਸਪੀਟਲ ਨੂੰ ਫਟਾਫਟ ਬੰਦ ਕਰਕੇ ਸੀਲ ਕਰ ਦੇਣਾ, ਇੱਕ ਸਮੁੱਚੇ ਰਵਿਦਾਸੀਆ ਸਮਾਜ, ਸਮੁੱਚੇ ਹੀ ਮੂਲ ਨਿਵਾਸੀ ਸਮਾਜ, ਸਮੁੱਚੇ ਹੀ ਬਹੁਜਨ ਸਮਾਜ ਦੀ ਜਿਹੜੀ ਇਹ ਮਾਨਸਿਕਤਾ ਨੂੰ ਦਿਖਾਇਆ ਗਿਆ, ਜਾਣਬੁੱਝ ਕੇ ਜਿਹੜਾ ਉੱਥੇ ਸ਼ਰੇਆਮ ਜਿਹੜੇ ਆ ਤਾਲੇ ਲਾਏ ਗਏ। ਸੋ ਉਸ ਤੋਂ ਬਾਅਦ ਜਦੋਂ ਉੱਥੇ ਅਸੀਂ ਪਹੁੰਚੇ, ਸਾਡੇ ਨਾਲ ਸ੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾ ਸੁਸਾਇਟੀ ਦੇ ਪੰਜਾਬ ਪ੍ਰਧਾਨ ਸੰਤ ਕੁਲਵੰਤ ਰਾਮ ਜੀ, ਅਸੀਂ ਹੋਰ ਵੀ ਡੇਰਿਆਂ ਦੇ ਉੱਪਰ ਗੱਲਬਾਤ ਕੀਤੀ। ਸੋ ਡੇਰਾ ਸੱਚਖੰਡ ਬੱਲਾਂ ਦੇ ਟਰੱਸਟੀ ਸਾਹਿਬਾਨ ਅਤੇ ਹੋਰ ਜਿਹੜੇ ਮਹਾਂਪੁਰਸ਼ ਜਿਹੜੇ ਦਿੱਲੀ ਸੀਗੇ, ਜੋ ਵਿਦੇਸ਼ ਵਿੱਚ ਆ, ਕਈਆਂ ਨਾਲ ਜਿਹੜੀ ਗੱਲਬਾਤ ਕੀਤੀ ਗਈ। ਜਿੰਨੇ ਸਾਡੇ ਐਨ ਆਰ ਆਈ ਸਾਥੀ ਆ, ਹਰ ਕੰਟਰੀ ਸਾਥੀ ਦੇ ਵਿੱਚੋਂ ਫੋਨ ਆਇਆ ਸੀ, ਸਾਰਿਆਂ ਨੂੰ ਉਹ ਜਿਹੜੀ ਗੱਲਬਾਤ ਆ ਦੱਸੀ ਗਈ। ਸੋ ਦੱਸਣ ਤੋਂ ਵਿੱਚ ਇਹ ਆ ਵੀ ਜਿਹੜੇ ਡਾਕਟਰ ਬੱਲ ਸਾਹਿਬ ਸੀ ਪਹਿਲਾਂ, ਉਹ ਹਸਪੀਟਲ ਚਲਾਉਂਦੇ ਸੀ, ਪਰ ਇਹਨਾਂ ਨੇ ਲੋਨ ਨਹੀਂ ਦੇ ਸਕਿਆ। ਪਰ ਉਹਨਾਂ ਦੀ ਵੀ ਗਲਤੀ ਸੀਗੀ ਵੀ ਸਾਡੇ ਜਿਹੜੇ ਰਹਿਬਰਾਂ ਦੇ ਨਾਂ ਤੇ ਤਾਲੇ ਲਾਉਣੇ, ਵੀ ਤੁਸੀਂ ਇਕੱਠੇ ਹੋ ਕੇ, ਬੰਦੇ ਹੋ ਕੇ ਉਹਨਾਂ ਨੂੰ ਰੋਕਦੇ। ਰੋਕਣ ਤੋਂ ਪਹਿਲਾਂ ਜੇਕਰ ਪਤਾ ਸੀਗਾ ਵੀ ਇਹਦੀ ਕਿਸ਼ਤਾਂ ਨਹੀਂ ਦੇ ਹੁੰਦੀਆਂ, ਵੀ ਇਹ ਪ੍ਰੋਬਲਮ ਆ, ਤਾਂ ਪਹਿਲਾਂ ਹੀ ਜਿਹੜਾ ਆ ਇਹਨਾਂ ਨੂੰ, ਸਾਡੇ ਸਮਾਜ ਨੂੰ ਅਤੇ ਸਾਨੂੰ, ਸੰਤਾਂ ਮਹਾਂਪੁਰਸ਼ਾਂ ਨੂੰ, ਕਿਸੇ ਨੂੰ ਵੀ ਇਹ ਦੱਸਣਾ ਚਾਹੀਦਾ ਸੀਗਾ ਵੀ ਇੰਨੇ ਚਿਰ ਤੋਂ ਲੋਨ ਚੱਲ ਰਿਹਾ, ਵੀ ਅਸੀਂ ਕਿਉਂ ਨਹੀਂ ਤਾਰ ਸਕੇ। ਸੋ ਬੈਂਕਾਂ ਨਾਲ ਵੀ ਗੱਲਬਾਤ ਹੋਈ ਵੀ ਦੋ ਹਜ਼ਾਰ ਇੱਕੀ ਤੋਂ ਜਿਹੜਾ ਇਹ ਅਕਾਊਂਟ ਆ ਐਨਪੀ ਹੋਇਆ ਸੀਗਾ। ਸੋ ਅਸੀਂ ਇਹ ਚਾਹੁੰਦੇ ਆ ਵੀ ਸਾਰੇ ਸਾਥੀਆਂ ਨੂੰ ਅਪੀਲ ਕੀਤੀ ਆ ਵੀ ਹੁਣ ਕੱਲ੍ਹ ਅਠਾਰਾਂ ਤਰੀਕ ਦਿਨ ਵੀਰਵਾਰ ਪੂਰੇ ਬਾਰਾਂ ਵਜੇ ਜਿਹੜਾ ਆ ਉਸ ਹਸਪੀਟਲ ਜਿਹੜਾ ਆ ਸਾਰੇ ਸਾਥੀ ਪਹੁੰਚੋ। ਸੰਤ ਸਮਾਜ ਨੂੰ ਬੇਨਤੀ ਕਰਦੇ ਆ, ਸਮੂਹ ਜਥੇਬੰਦੀਆਂ ਨੂੰ, ਚਾਹੇ ਉਹ ਗੁਰੂ ਰਵਿਦਾਸ ਮਹਾਰਾਜ ਦੇ ਨਾਂ ਤੇ ਹੋਵੇ, ਚਾਹੇ ਬਾਬਾ ਸਾਹਿਬ ਅੰਬੇਦਕਰ ਜੀ ਦੇ ਨਾਂ ਤੇ ਹੋਵੇ, ਚਾਹੇ ਭਗਵਾਨ ਬਾਲੀ ਮਹਾਰਾਜ ਦੇ ਨਾਂ ਤੇ ਹੋਵੇ, ਸਤਿਗੁਰੂ ਕਬੀਰ ਮਹਾਰਾਜ ਦੇ ਨਾਂ ਤੇ ਹੋਵੇ, ਸਮੁੱਚਾ ਸਮਾਜ, ਸਮੁੱਚੀ ਜਥੇਬੰਦੀਆਂ ਜਿਹੜੀਆਂ ਬਾਰਾਂ ਵਜੇ ਉੱਥੇ ਪਹੁੰਚਣ, ਤਾਂ ਜੋ ਵੱਡਾ ਇੱਕ ਜਿਹੜਾ ਐਕਸ਼ਨ ਲਿਆ ਜਾਵੇ। ਜੇਕਰ ਲੋੜ ਪਈ ਸਾਰਿਆਂ ਸਲਾਹ ਦੇ ਨਾਲ ਤੇ ਆਪਾਂ ਜਿਹੜਾ ਉੱਥੇ ਜਿਹੜਾ ਨੈਸ਼ਨਲ ਹਾਈਵੇ ਦੇ ਉੱਪਰ ਪੱਕਾ ਧਰਨਾ ਜਿਹੜਾ ਦਿਨ ਰਾਤ ਦਾ ਲਾਵਾਂਗੇ, ਜੋ ਸਾਡੇ ਰਹਿਬਰਾਂ ਦਾ ਜਿਹੜਾ ਉਹਨਾਂ ਨੇ ਜਿਹੜਾ ਬੇਅਦਬੀ ਕੀਤੀ ਆ, ਪਰਚਾ ਜਿਹੜਾ ਬੈਂਕ ਦੇ ਉੱਪਰ, ਏਜੰਸੀਆਂ ਤੇ ਤੇ ਤਹਿਸੀਲਦਾਰ ਜਿਹੜੇ ਆ ਜਿਨ੍ਹਾਂ ਨੇ ਤਾਲਾ ਲਾਇਆ, ਉਹਨਾਂ ਦੇ ਉੱਪਰ ਜਿਹੜੀ ਕਾਨੂੰਨੀ ਕਾਰਵਾਈ ਆਪਾਂ ਕਰਾ ਸਕੀਏ। ਸੋ ਆਪਾਂ ਇਹ ਚਾਹੁੰਦੇ ਆ ਵੀ ਕਈ ਲੋਕਾਂ ਦਾ ਸਾਨੂੰ ਸਵਾਲ ਪੁੱਛਿਆ, ਆਪਾਂ ਸਾਰਿਆਂ ਨੂੰ ਇਹ ਕਿਹਾ ਬਈ ਜੋ ਬੇਅਦਬੀ ਜਿਨ੍ਹਾਂ ਨੇ ਸਾਥੀਆਂ ਨੇ ਕਰਾਈ, ਡਾਕਟਰਾਂ ਨੇ ਕਰਾਈ ਜਾਂ ਹੋਰ ਕਰਾਈ ਆ, ਉਹ ਸਾਰੇ ਡਾਕਟਰ ਜਿਹੜੇ ਨਵੇਂ ਰੱਖੇ ਜਾਣਗੇ ਅਤੇ ਡਾਕਟਰ ਨਵੇਂ ਰੱਖੇ ਜਾਣਗੇ ਅਤੇ ਜਿਹੜੀ ਰਜਿਸਟਰੀ ਆ ਬੰਦੇ ਦੇ ਨਾਮ ਤੇ ਆ, ਉਹ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਦੇ ਨਾਮ ਦੇ ਉੱਪਰ ਜਿਹੜੀ ਆ ਉਹਦੀ ਰਜਿਸਟਰੀ ਕਰਾਈ ਜਾਊਗੀ ਅਤੇ ਮੈਨੇਜਮੈਂਟ ਕਮੇਟੀ ਜਿਹੜੀ ਆ ਉਹ ਸੰਤ ਸਮਾਜ, ਸਮੁੱਚੇ ਸੰਤ ਸਮਾਜ ਜਿਹੜੇ ਪੰਜਾਬ ਦੇ ਸਾਡੇ ਸੰਤ ਸਮਾਜ ਆ, ਉਹ ਸਾਰਿਆਂ ਦੇ ਡੇਰਿਆਂ ਦੇ ਵਿੱਚੋਂ ਇੱਕ ਇੱਕ ਮਹਾਂਪੁਰਸ਼ ਨੂੰ ਜਿਹੜਾ ਲੈ ਕੇ ਪੰਜਾਬ ਦੇ ਜਿੰਨੇ ਸੰਤ ਸਮਾਜ ਡੇਰੇ ਆ ਉਹ ਸਾਰਿਆਂ ਨੂੰ ਉਹਦੀ ਦੇਖ ਰੇਖ ਵਿੱਚ ਉਹਨਾਂ ਦੇ ਨਾਮ ਤੇ ਕੀਤੀ ਜਾਊਗੀ। ਅਤੇ ਜਿਹੜੇ ਐਨ ਆਰ ਆਈ ਸਾਥੀ ਆ ਹਰ ਕੰਟਰੀ ਦੇ ਵਿੱਚੋਂ ਜਿਹੜੇ ਆ ਉਹ ਸਾਥੀ ਲੈ ਕੇ, ਚਾਹੇ ਉਹ ਦੋ ਸੌ ਮੈਂਬਰੀ ਹੋਵੇ ਜਾਂ ਤਿੰਨ ਸੌ ਮੈਂਬਰੀ, ਚਾਹੇ ਚਾਰ ਸੌ ਮੈਂਬਰੀ, ਅਤੇ ਸੀ ਏ ਇੱਕ ਰੱਖਿਆ ਜਾਊਗਾ ਨਵਾਂ, ਜਿਹੜਾ ਕਿ ਮਹੀਨੇ ਬਾਅਦ ਇੱਕ ਇੱਕ ਰੁਪਏ ਦਾ ਹਿਸਾਬ, ਜਿੰਨੇ ਪੈਸੇ ਆਏ, ਜਿੰਨੇ ਗਏ, ਜਿਨ੍ਹਾਂ ਸਾਥੀਆਂ ਨੇ ਪੰਜ ਹਜ਼ਾਰ ਦਿੱਤਾ, ਦਸ ਹਜ਼ਾਰ ਦਿੱਤਾ, ਉਹ ਬੰਦੇ ਦਾ ਫਰਜ਼ ਬਣਦਾ ਵੀ ਇੱਕ ਇੱਕ ਰੁਪਈਆ ਜਿਹੜਾ ਆ ਉਹ ਜਨਤਕ ਕਰੇ ਅਤੇ ਸਾਰੇ ਸਾਥੀਆਂ ਦਾ ਨਾਮ ਲੈ ਕੇ ਜਨਤਕ ਕਰੇ ਵੀ ਇਸ ਕੰਟਰੀ ਦੇ ਵਿੱਚੋਂ ਇੰਨੇ ਆ, ਇਸ ਬੰਦੇ ਨੇ ਇੰਨੇ ਆ, ਤਾਂ ਜੋ ਉਹ ਵੀਡੀਓ ਸੁਣ ਕੇ ਲੋਕੀ ਸਾਰੇ ਕਹਿਣ ਵੀ ਪੈ ਪੈਸੇ ਜਿਹੜੇ ਉੱਥੇ ਆ ਉਹ ਪਹੁੰਚੇ ਆ। ਉਹ ਜੇਕਰ ਜਿਹੜਾ ਬੰਦਾ ਆ ਪਾਰਦਰਸ਼ੀ ਕੰਮ ਕਰਾਂਗੇ ਅਤੇ ਸਾਰੀ ਟੀਮ ਜਿਹੜੀ ਹੈ ਨਵੀਂ ਬਣਾ ਕੇ ਨਵੇਂ ਡਾਕਟਰ ਅਤੇ ਗੁਰੂ ਰਵਿਦਾਸ ਮਹਾਰਾਜ ਦੇ ਨਾਂ ਤੇ ਪ੍ਰਾਪਰਟੀ ਕਰਾਂਗੇ। ਸੋ ਸਾਰੇ ਸਾਥੀ ਸਮੇਂ ਸਿਰ ਕੱਲ੍ਹ ਅਠਾਰਾਂ ਤਰੀਕ ਨੂੰ ਜਿਹੜਾ ਬਾਰਾਂ ਵਜੇ ਵੀਰਵਾਰ ਨੂੰ ਉੱਥੇ ਪਹੁੰਚੋ, ਤਾਂ ਜੋ ਰੋਡ ਬੰਦ ਕਰਕੇ ਜਿਹੜਾ ਆਪਣੇ ਰਹਿਬਰਾਂ ਨਾਲ ਸਤਿਕਾਰ ਦੇ ਵਿੱਚ ਮਾਣ ਸਨਮਾਨ ਵਧਾ ਸਕੀਏ ਅਤੇ ਜਿਨ੍ਹਾਂ ਦੇ ਇਹਨਾਂ ਨੇ ਬੇਅਦਬੀ ਕੀਤੀ ਉਹਨਾਂ ਦੇ ਕਾਰਵਾਈ ਕਰਾ ਸਕੀਏ। ਸਾਰਿਆਂ ਨੂੰ ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ।